ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਜੀ ਆਪਾਂ ਖੇਤ। ਗੰਨਾ ਪਿਆ ਆਪਣਾ, ਛਿੱਲਿਆ ਵਾ ਉਹ। ਦੇਖੋ ਬਾਈ, ਮੀਂਹ ਕਰਕੇ 2 ਦਿਨ ਹੋਏ ਕੰਮ ਚੱਲਿਆ ਨਹੀਂ। ਬਣਾਵਾਂ ਕੋਈ ਸਿਸਟਮ, ਕਿਆ ਬਣਾ। ਲੇਬਰ ਆ ਗਈ ਆਪਣੀ ਖੇਤ ਮਾ, ਮਿਲਾਂ ਜਾ ਕੇ ਲੇਬਰ ਨੂੰ। ਲੈ ਵੀ ਖੜੀ ਹੈ ਲੇਬਰ ਆਪਣੀ। ਹੋਰ ਗੁੱਡੂ?
ठीक भैया।
ਹੋਰ ਮਾਮਾ?
बढ़िया।
ਠੀਕ ਹੈ? ਇਕੱਠੇ ਹੋਏ ਬੈਠੇ ਆ। ਗੰਨਾ ਕਿਸ ਤਰ੍ਹਾਂ ਲੋਡ ਹੋਏਗਾ ਯੋ?
लोड करेंगे और क्या।
ਹੈਂ?
लोड तो करेंगे ही।
छोटी ट्राली गेल होगा लोड।
यो जो ना उस गैल होया ਵਾ, ਜਿਸ ਤਰ੍ਹਾਂ ਆਪਣਾ ਮਿੱਟੀ ਚੜ੍ਹਾਈ ਵੀ ਹੈ ਨਾ ਆਪਾਂ ਨੇ।
हाँ, हाँ।
ਉਹ ਨੀਚੇ ਵਾਲੇ ਮਾ ਪਾਣੀ ਹੈ, ਉੱਪਰ ਪਾਣੀ ਨਹੀਂ ਹੈ, ਹੈ ਨਾ? ਚਲੋ, ਇਹ ਬਾਰਿਸ਼ ਹੋ ਗਿਆ, ਕਿਆ ਕਰਾਂ, ਹੈ ਨਾ? ਹੋਰ ਵਧੀਆ?
हाँ, बढ़िया है। बाबा की फोटो ले लो, बाबा।
ਬਾਬਾ ਕੀ ਫੋਟੋ ਲੈ, ਇੱਕ ਰਹਿ ਗਿਆ ਫੋਟੋ ਵਾਲਾ, ਉਹ ਪਿੱਛੇ ਵਾਲਾ। ਉਹਦੇ ਉਹ ਲੁਕ ਗਿਆ ਪਿੱਛੇ ਇੱਕ ਉਹਦੇ। ਉਹ ਕਾਹਤੇ ਲੁਕ ਗਿਆ?
कंप्यूटर है, कंप्यूटर। इधर खड़ा हो।
ਕੰਪਿਊਟਰ ਲੁਕ ਗਿਆ ਹੈ।
सबसे ज्यादा तेज है।
ਕੰਪਿਊਟਰ।
जाओ फिर ले आओ ट्राली।
हाँ, मैं लेके ਚੱਲ ਲਿਆ, ਮੈਂ ਪਾ ਕੇ, ਚੱਲ ਚਲਾ ਜਾ। ਲਾ ਦੀ ਬਾਈ ਛੋਟੀ ਟਰਾਲੀ, ਛੋਟੀ ਗੈਲ ਭਰ ਭਰ ਕੇ ਬਾਹਰ ਕੱਢ ਕੇ ਫਿਰ ਭਰੇਂਗੇ ਬੜੀ। ਰਸਤਾ ਵੀ ਥੋੜਾ ਉਹ ਹੈ ਆਪਣਾ ਛੋਟਾ। ਪਹਿਲਾਂ ਹੀ ਗੇੜਾ ਤਾ ਉਰੇ, ਹਜੇ ਲੀਕ ਵੀ ਨਹੀਂ ਪੱਕੀ ਹੈ। ਜਦੋਂ ਲੀਕ ਪੱਕ ਜਾਂਦੀ ਫਿਰ ਤਾਂ ਭਰ ਦਿੰਦੇ। ਠੰਡ ਬਹੁਤ ਹੈ ਗੁੱਡੂ। ਬਸ ਇਹ ਸੂਰਜ ਨਹੀਂ ਨਿਕਲਦਾ ਮਹੀਨਾ ਇੱਕ, ਇੱਕ ਮਹੀਨਾ ਸੂਰਜ ਨਹੀਂ ਨਿਕਲੇਗਾ।
ये कोई बात नहीं है, इसमें लगाई दी रोड वाले में, इसमें।
ਠੇਕੇਦਾਰ ਸੇਕ ਰਿਹਾ, ਲੇਬਰ ਲੱਦ ਰਹੀ ਹੈ, ਤੈਨੂੰ ਸ਼ਰਮ ਚਾਹੀਦੀ ਹੈ ਯਾਰ।
हम इसमें लगाई दी काम रोड वाले में, इमा काट ली एक।
ਪਾ ਦੇ ਇੱਕ ਚੱਕਰ ਟਰਾਲੀ ਮਾ। ਚੱਲ ਲੱਗਿਆ ਛੋਟੀ ਕਾ ਬਿੱਡ ਖੋਲ੍ਹਣ, ਇੱਕ ਕਾ ਖੋਲ੍ਹਿਆ ਵਾ। ਮਾਲ ਘੱਟ ਆ ਵਾ, ਖੋਲ੍ਹ ਕੇ ਵੱਧ ਆ ਜਾਏਗਾ। ਲਾਇਆ ਜੀ ਟੁੱਲੂ ਪੰਪ, ਮੋਟਰ ਜੁਗਾੜ ਬਣਾਇਆ ਵਾ ਜੀ, ਉਹ ਜੈੱਡ ਪੰਪ ਦਾ ਪੰਪ ਲਾ ਕੇ ਉੱਪਰ। ਕਦੀ ਕਾ ਬਾਈ ਉਹ ਆਪਣੇ ਪਾ ਕਦੇ ਨਾ ਕਦੇ ਚੀਜ਼ ਕੰਮ ਦੇ ਦੇ ਆ। ਦੇਖੋ, ਇਹ ਵਿਚਾਰਾ ਰੈਸਟ ਮਾ ਰਹਾ, ਇਹੋ ਜਿਹੇ ਮੌਕੇ ਫਿਰ ਕੰਮ ਦੇ ਆ ਉਹ। ਕੋਈ ਫਸਲ ਕਾ ਪਾਣੀ ਕੱਢਣਾ, ਕਿਸੇ ਨੇ ਬੋਰ ਕਰਾਇਆ, ਕੋਈ ਬੋਰ ਕਾ ਟੋਆ ਖਾਲੀ ਕਰਨਾ, ਤਕਰੀਬਨ ਕਈ ਘਰਾਂ ਪਾ ਘੁੰਮਾ ਵਿਚਾਰਾ ਉਹ ਸਾਲ ਮਾ। ਇੱਥੋਂ ਚੱਲ ਰਿਹਾ, ਚੰਗਾ ਪਾਣੀ ਕੱਢਾ ਜੀ ਐਨ, ਮਤਲਬ 2.5 ਇੰਚੀ ਐਨ ਲਾ ਲਿਓ ਬਈ, 2 ਕਾ ਤਾਂ ਪ੍ਰੈਸ਼ਰ ਹੋ ਜਾ ਪੂਰਾ ਐਨ। ਉਹ ਦੇਖੋ ਕਿੰਨਾ ਪਾਣੀ ਗਿਰ ਰਿਹਾ, ਦੇਖੋ ਐਨ।
ਅੱਗੇ ਦਿਖਾਵਾਂ ਮੈਂ ਤੁਹਾਨੂੰ ਜਾ ਕੇ ਜਿੱਥੇ ਗਿਰ ਰਿਹਾ ਵੀ ਕਿੰਨਾ ਪਾਣੀ। ਤੇ ਸ਼ਾਮ ਤੱਕ ਨੇੜਾ ਲਾ ਦੇਗਾ ਇਸ ਨੂੰ। ਸਾਰੇ ਖੇਤ ਕਾ ਪਾਣੀ ਇਸਮੇਂ ਇਕੱਠਾ ਹੋਇਆ ਵਾ ਕਿੱਲੇ ਮਾ, ਬਸ ਕੱਢ ਦੇਂਗੇ ਅਬ। ਕਿਤੇ ਨਾ ਕਿਤੇ ਬਾਈ ਚੱਲ ਸੰਦਾ ਕੰਮ ਦੇ ਰਹੇ ਹੈ। ਕਈ ਵਾਰੀ ਕਹਿ ਦੇ ਆਪਾਂ ਕਿਆ ਲੋੜ ਹੈ ਇਸ ਚੀਜ਼ ਕੀ, ਕਿਆ ਕਰਨਾ ਆਪਾਂ ਨੂੰ। ਇਹ ਚੀਜ਼ ਬਣਵਾ ਲਈ, ਲੋਕ ਤੋੜेंगे। ਚੱਲ ਰਿਹਾ ਜੀ, ਬੋਰ ਮਾ ਗਿਰਿਆ ਵਾ, ਜਿੰਨਾ ਬੋਰ ਖਾ ਰਿਹਾ ਠੀਕ ਹੈ, ਬਾਕੀ ਬਾਹਰ ਜਾ ਰਿਹਾ ਇਸ ਖੇਤ ਮਾ। ਇਸਮੇਂ ਇੱਕ ਬੋਰ ਹੋਰ ਹੈ ਪੁਰਾਣਾ, ਉਸ ਮਾ ਖੋਲ ਲੇਂਗੇ ਆਪਾਂ। ਦੋ ਤਿੰਨ ਬੋਰ ਹੈ, ਇੱਕ ਉਧਰ ਹੈ, ਇੱਕ ਉਹ ਹੈ। ਖਾ ਖੂ ਜੇਗਾ ਸਾਰਾ, ਪੁਰਾਣੇ ਬੋਰ ਖਾ ਖੂ ਜਾਂ ਬਾਈ ਪਾਣੀ। ਇਮਾ ਪੈ ਰਿਹਾ। ਚੰਗਾ ਪਾਣੀ ਕੱਢੀ ਆ ਪੰਪ ਇਹ। ਇੱਕ ਪਲਟੀ ਕਾ ਮਾਲ ਲਿਆਵੇਂਗੇ ਹੋਰ, ਸੋਹਣੀ ਹੋ ਗਈ ਟਰਾਲੀ। ਲੱਗ ਗਏ ਪੰਜ ਛੇ ਮੰਗੇੜ ਲਾ ਰਹੇ ਆ। ਇੱਕ ਪਲਟੀ ਹੋਰ ਪਾ ਦੇਂਗੇ ਫਿਰ, ਹੋ ਜਾਏਗੀ ਟਰਾਲੀ ਤਿਆਰ ਆਪਣੀ। ਫਿਰ ਦੇਖਾਂ ਮਿੱਲ ਨੂੰ ਹੀ ਜਾਇਆ ਜਹਾ ਕਿ ਸਵੇਰੇ ਜਾਇਆ ਜਹਾ। ਭਰ ਲਿਆ ਲਾਸਟ ਗੇੜਾ। ਹੋਰ ਕਿੰਨਾ ਕੁ ਮਾਲ ਬਚਿਆ?
ਮਾਲ ਬਾਈ 150 ਪੂਰੀ ਭਰੀ।
ਚਲੋ ਅਗਲੀ ਟਰਾਲੀ ਮੇਂ ਪਾਏਂਗੇ ਫਿਰ, ਹੈ ਨਾ?
परसों लोड करेंगे।
ਚਲੋ ਪਰਸੋਂ ਹੋਇਆ, ਕੱਲ ਹੋਇਆ, ਚੌਥਾ ਹੋਇਆ।
चौथा ना है, कल मौसम साथ देगा, कल दिन भर में तैयार कर लें, परसों लोड करेंगे।
ਚਲੋ ਦੇਖ, ਉਹ तो बाद की बात है, ये भी वो ਲਾਸਟ ਹੈ। ਚਲੋ ਆ ਜਾਓ ਫਿਰ, ਚਲੋ ਫਿਰ ਮੈਂ ਕਰਾਂ ਸਟਾਰਟ। ਲਿਓ ਜੀ, ਲੱਗ ਗਈ ਟਰਾਲੀ। ਬਸ ਲਾਸਟ ਪਲਟੀ ਇਹ ਪਾ ਕੇ ਫਿਰ ਟਰਾਲੀ ਆਪਾਂ ਤੋਰੇਂਗੇ ਮਿੱਲ ਨੂੰ। ਦੇਖਦੇ ਆਂ ਜਾਂ ਇਬ ਤੋਰੇਂਗੇ ਜਾਂ ਸ਼ਾਮ ਸਵੇਰੇ ਤੋਰੇਂਗੇ। ਕੱਲ੍ਹ ਨੂੰ ਬਾਈ ਪੰਜਾਬ ਬੰਦ ਕਾ ਕਾਲ ਹੈ ਕਿਸਾਨ ਯੂਨੀਅਨ ਵਾਲੇ ਕੀ, ਇਸ ਕਰਕੇ ਚਲੋ ਉਮੀਦ ਹੈ ਵੀ ਜਹਾਂ ਆਪਾਂ, ਬਾਕੀ ਦੇਖਾਂ ਲੱਦੇ ਬਾਅਦ ਜਿਸ ਤਰ੍ਹਾਂ ਵੀ ਸਿਸਟਮ ਰਹਾ। ਨਿਬੜ ਗਿਆ, ਟਰਾਲੀ ਆਪਣੀ ਆ ਹੋ ਗਈ ਲੋਡ। ਰੱਸੇ ਕਸਾਈ ਕਰ ਰਹੀ ਹੈ ਲੇਬਰ ਆਪਣੀ। ਅੱਜ ਗੇੜਾ ਲਾਵਾਂਗੇ ਆਪਾਂ 855 ਗੈਲ।
ਚੱਲ ਬਾਬੂ, ਚੱਲ ਚੱਲ।
ਵੈਸੇ ਤਾਂ ਆਪੇ ਘੁੰਮੀ ਜਾਏਗਾ ਮਾਮਾ।
ਚਲੋ ਚਲੋ।
ਲਿਓ ਜੀ, ਆ ਗਈ ਟਰਾਲੀ ਠੱਡੇ ਪਾ ਆਪਣੀ। ਸਵੇਰੇ ਲੈ ਕੇ ਤੁਰੇਂਗੇ ਆਪਾਂ ਸਾਜਰੇ, ਥੋੜਾ ਲੇਟ ਹੋ ਗਏ ਤੇ ਸਾਜਰੇ ਲੰਘ ਜਾਏਂਗੇ ਬਾਈ। ਉਹੀ ਆਪਣਾ 2:30-3 ਕੁ ਵਜੇ ਕਾ ਟਾਈਮ ਹੈ ਆਪਣਾ ਤੁਰਨੇ ਕਾ। ਚਲੋ ਕਈ ਵਾਰੀ ਮਾੜਾ ਮੋਟਾ ਅੱਗੇ ਪਿੱਛੇ ਹੋ ਜਾ। ਠੀਕ ਹੈ ਜੀ, ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।